ਦੇਖੋ ਜੀ, ਸ਼ੁਰੂ ਤੋਂ ਹੀ ਗੁਰੂ ਸਾਹਿਬ ਨੇ ਸਾਨੂੰ ਆਪਣੇ ਲੜ ਲਾ ਕੇ ਰੱਖਿਆ। ਛੋਟੀ ਉਮਰ ਹੈ ਨਾ, ਜਿਵੇਂ ਅਸੀਂ ਸਾਡੇ ਪਿੰਡ ਦਾ ਜਥਾ ਜੋ ਹੈ ਨਾ, ਅਸੀਂ ਕੀਰਤਨ ਕਰਦੇ ਹਾਂ, ਸ਼ੁਰੂ ਤੋਂ ਹੀ ਅਸੀਂ ਇਸ ਲਾਈਨ 'ਤੇ ਜੁੜੇ ਹਾਂ, ਸਾਨੂੰ ਸਾਂਭ ਕੇ ਰੱਖਿਆ ਗੁਰੂ ਸਾਹਿਬ ਨੇ। ਅਸੀਂ ਬਹੁਤ ਧੰਨਵਾਦੀ ਹਾਂ, ਸ਼ਬਦ ਨਹੀਂ ਹੈ ਕਿ ਕੀ ਬੋਲੀਏ ਅਸੀਂ, ਮਨ ਭਾਵੁਕ ਹੋ ਜਾਂਦਾ ਬਸ।
ਚੱਲਦੇ ਰਹੋ ਸੰਗਤ ਜੀ, ਸਹਿਜੇ ਸਹਿਜੇ ਚੱਲਦੇ ਰਹੋ। ਆਪੋ ਆਪਣੇ ਕੀਮਤੀ ਸਮਾਨ, ਫੋਨ, ਪਰਸ ਦਾ ਧਿਆਨ ਰੱਖੋ ਜੀ।
ਉਹੀ ਠੰਡਾ ਬੁਰਜ ਜਿੱਥੇ ਮਾਤਾ ਗੁਜਰੀ ਜੀ, ਸਾਹਿਬਜ਼ਾਦੇ ਜ਼ੋਰਾਵਰ ਸਿੰਘ ਜੀ ਤੇ ਫਤਿਹ ਸਿੰਘ ਜੀ ਨੂੰ ਪੋਹ ਦੀਆਂ ਰਾਤਾਂ ਦੇ ਵਿੱਚ ਜ਼ਾਲਮ ਮੁਗਲ ਸਰਕਾਰ ਵੱਲੋਂ ਕੈਦ ਕੀਤਾ ਗਿਆ ਸੀ। ਉਸ ਪੋਹ ਦੀ ਰਾਤ ਦੀ ਜਦੋਂ ਪੂਰੇ ਦੀ ਹਵਾ ਚੱਲਦੀ ਸੀ, ਹੱਡ ਚੀਰਵੀਂ, ਉਹਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਬੇਹੱਦ ਮੁਸ਼ਕਲ ਹੈ। ਫੇਰ ਉਹੀ ਦਿਹਾੜੇ ਨੇ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਮਾਤਾ ਗੁਜਰ ਕੌਰ ਜੀ ਦੇ ਨਾਲ ਕੈਦ ਕੀਤਾ ਗਿਆ ਸੀਗਾ। ਇੱਕ ਵਾਰ ਫੇਰ ਤੋਂ ਦਰਸ਼ਨ ਕਰਾ ਦਈਏ ਉਸ ਪਵਿੱਤਰ ਸਥਾਨ ਦੇ, ਜਿੱਥੇ ਸਿੱਖੀ ਸਿਦਕ ਨਾ ਛੱਡਿਆ, ਛੋਟੇ ਸਾਹਿਬਜ਼ਾਦਿਆਂ ਨੇ ਆਪਣੇ ਜਾਨ ਦੀ ਆਹੁਤੀ ਤੱਕ ਦੇ ਦਿੱਤੀ। ਸ਼ਹੀਦੀ ਹੱਸਦੇ ਹੱਸਦੇ ਖਿੜੇ ਮੱਥੇ ਲਿੱਤੀ। ਵੱਡੇ ਸਾਹਿਬਜ਼ਾਦੇ ਛੋਟੇ ਸਾਹਿਬਜ਼ਾਦਿਆਂ ਦੇ ਅੱਗੇ ਗਿਲਾ ਵੀ ਕਰਦੇ ਨੇ ਕਿ ਤੂੰ ਆਇਆ ਵੀ ਮੇਥੋਂ ਪਹਿਲਾਂ ਤੇ ਜਾ ਵੀ ਮੇਥੋਂ ਪਹਿਲਾਂ ਰਿਹਾ। ਉਹ ਸ਼ਬਦ ਸੁਣ ਕੇ ਅੱਜ ਵੀ ਰੂਹ ਕੰਡੇ ਖੜੇ ਹੋ ਜਾਂਦੇ ਨੇ। ਕਹੀ ਜੇ ਕਹੀ ਜੇ ਤਸੀਹੇ ਦਿੱਤੇ ਗਏ, ਉਹ ਜਦੋਂ ਸੁਣਦੇ ਹਾਂ ਤਾਂ ਅੱਜ ਵੀ ਸਾਰਾ ਸਰੀਰ ਕੰਬ ਜੇ ਜਾਂਦਾ ਹੈ। ਸੋ ਸੰਗਤਾਂ ਪਹੁੰਚੀਆਂ ਹੋਏ ਨੇ। ਮਾਤਾ ਜੀ, ਕਿੱਥੋਂ ਆਏ ਹੋ?
ਹਾਂਜੀ, ਅਸੀਂ ਗੁਰਦਾਸਪੁਰ ਤੋਂ ਆਏ।
ਕਿੰਨਾ ਕੁ ਚੇਤੇ ਆਂਦਾ ਹੈ ਉਹ ਦਿਨ ਬਾਬਾ ਜੀ ਦਾ?
ਹਾਂਜੀ।
ਫਤਿਹ ਸਾਹਿਬ, ਜ਼ੋਰਾਵਰ ਸਿੰਘ ਜੀ ਨੂੰ ਰੱਖੇ ਗਏ ਸੀ।
ਜੀ, ਉਹ ਚੇਤੇ ਆਉਂਦਾ, ਭੁੱਲਦਾ ਥੋੜਾ ਵਾ, ਸ਼ਹੀਦੀਆਂ ਥੋੜਾ ਭੁੱਲਦੀਆਂ ਗੁਰੂਆਂ ਦੇ ਬੱਚਿਆਂ ਦੀਆਂ।
ਕੰਬਣੀ ਆ ਜਾਂਦੀ ਆ ਜਿਗਰੇ ਨੂੰ। ਅਸੀਂ ਆਪਣੇ ਬੱਚਿਆਂ ਨੂੰ ਕਹਿੰਦੇ ਕਮ ਸੋ ਕਮ ਸਾਡੇ ਬੱਚੇ ਸਿੱਖ ਹੀ ਬਣ ਜਾਣ। ਬਹੁਤ ਦੁੱਖ ਹੁੰਦਾ ਵੇਖ ਕੇ। ਇਹਦੇ ਵਿੱਚੋਂ 70% ਲੋਕ ਬੱਚਿਆਂ ਨੇ ਸਿਰ ਮੁਨਾਏ ਹੋਏ ਹਨ, ਉਹਨਾਂ ਦੀ ਕੁਰਬਾਨੀ ਨੂੰ ਭੁੱਲ ਗਏ ਨੇ। ਪਰਮਾਤਮਾ ਕਰੇ ਕਿ ਮਿਹਰ ਪਾਵੇ, ਸਿੱਖੀ ਪ੍ਰਫੁੱਲਤ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਪੂ ਜੀ, ਅੱਜ ਆਪਣੇ ਕੋਲ ਵਸਤਰ ਨੇ, ਸਾਰਾ ਕੁਝ। ਉਹਨਾਂ ਰਾਤਾਂ ਦੇ ਵਿੱਚ ਤਨ ਦੇ ਉੱਪਰ ਕੱਪੜਾ ਨਹੀਂ ਸੀ, ਛੱਤ ਢਕਣ ਨੂੰ ਕੁਝ ਨਹੀਂ ਸੀਗਾ।
ਹਾਂਜੀ, ਬਹੁਤ ਉਹਨਾਂ ਦੀ ਵੱਡੀ ਕੁਰਬਾਨੀ ਆ। ਪੂਰੇ ਕੋਈ ਦੁਨੀਆ ਤੇ ਅੱਜ ਤੱਕ ਸੰਸਾਰ ਤੇ ਐਸੀ ਕੁਰਬਾਨੀ ਨਹੀਂ ਹੋਈ, ਲਾਸਾਨੀ ਸ਼ਹਾਦਤ ਸਾਹਿਬਜ਼ਾਦਿਆਂ ਦੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਉਹ ਲਾਸਾਨੀ ਸ਼ਹਾਦਤ ਨੂੰ ਚੇਤੇ ਕਰਕੇ ਹਰ ਇਨਸਾਨ ਦੀ ਅੱਖ ਨਮ ਹੁੰਦੀ ਹੈ। ਇੱਥੇ ਕੋਈ ਲਫ਼ਜ਼ ਨਹੀਂ ਹੈਗੇ ਜਿਸ ਦੇ ਵਿੱਚ ਉਹ ਆਂਕੀ ਜਾਵੇ। ਸੋ ਇਸ ਤਰ੍ਹਾਂ ਸੰਗਤਾਂ ਨਤਮਸਤਕ ਹੋਣ ਲਈ ਆਈਆਂ ਨੇ ਤੇ ਲਗਾਤਾਰ ਠੰਡੇ ਬੁਰਜ ਦੇ ਦਰਸ਼ਨ ਕਰਨ ਵਾਸਤੇ ਦੂਰੋਂ ਦੂਰੋਂ ਦੇਸ਼ਾਂ ਪ੍ਰਦੇਸ਼ਾਂ ਚੋਂ ਸੰਗਤ ਪਹੁੰਚ ਰਹੀ ਹੈ। ਸੋ ਆਹ ਜਿਹੜੀ ਸੇਵਾ ਹੈਗੀ ਹੈ, ਸੇਵਾ ਨਿਭਾਉਣ ਵਾਸਤੇ ਵੀ ਨੌਜਵਾਨ ਲੱਗੇ ਹੋਏ ਨੇ। ਬਾਬਾ ਜੀ, ਕੀ ਨਾਮ ਆ ਤੁਹਾਡਾ ਜੀ?
ਹਰਸ਼ਦੀਪ ਸਿੰਘ ਜੀ।
ਹਰਸ਼ਦੀਪ, ਕਦੋਂ ਤੋਂ ਸੇਵਾ ਕਰ ਰਹੇ ਹੋ?
ਕਾਫੀ ਦੇਰ ਟਾਈਮ ਤੋਂ ਚੱਲ ਰਹੀ ਹੈ ਸੇਵਾ ਜੀ, ਪਿਛਲੇ 3-4 ਸਾਲ ਹੋ ਗਏ ਨੇ। ਗੁਰੂ ਸਾਹਿਬ ਆਪ ਹੀ ਸੇਵਾ ਲੈਂਦੇ ਆ, ਸਾਹਿਬਜ਼ਾਦੇ ਆਪ ਹੀ ਸੇਵਾ ਲੈਂਦੇ ਆ ਜੀ।
ਜਿਹੜੀ ਬਾਬਾ ਫਤਿਹ ਸਿੰਘ, ਜ਼ੋਰਾਵਰ ਸਿੰਘ ਜੀ ਦੀ ਕਹਾਣੀ ਹੈ, ਉਹਦੇ ਬਾਰੇ ਤਾਂ ਤੁਹਾਨੂੰ ਪਤਾ ਹੀ ਹੋਣਾ। ਉਸੇ ਪਵਿੱਤਰ ਸਥਾਨ ਤੇ ਖੜੇ ਹੋ, ਕਦੀ ਉਹੀ ਜਿਹੀ ਫੀਲਿੰਗ ਯਾਦ ਆਉਂਦੀਆਂ ਨੇ?
ਦੇਖੋ ਜੀ, ਸ਼ੁਰੂ ਤੋਂ ਹੀ ਗੁਰੂ ਸਾਹਿਬ ਨੇ ਸਾਨੂੰ ਆਪਣੇ ਲੜ ਲਾ ਕੇ ਰੱਖਿਆ। ਛੋਟੀ ਉਮਰ ਹੈ ਨਾ, ਜਿਵੇਂ ਅਸੀਂ ਸਾਡੇ ਪਿੰਡ ਦਾ ਜਥਾ ਜੋ ਹੈ ਨਾ, ਅਸੀਂ ਕੀਰਤਨ ਕਰਦੇ ਹਾਂ, ਸ਼ੁਰੂ ਤੋਂ ਹੀ ਅਸੀਂ ਇਸ ਲਾਈਨ 'ਤੇ ਜੁੜੇ ਹਾਂ, ਸਾਨੂੰ ਸਾਂਭ ਕੇ ਰੱਖਿਆ ਗੁਰੂ ਸਾਹਿਬ ਨੇ। ਅਸੀਂ ਬਹੁਤ ਧੰਨਵਾਦੀ ਹਾਂ, ਸ਼ਬਦ ਨਹੀਂ ਹੈ ਕਿ ਕੀ ਬੋਲੀਏ ਅਸੀਂ, ਮਨ ਭਾਵੁਕ ਹੋ ਜਾਂਦਾ, ਬਸ ਕੁਛ ਨਹੀਂ ਕਹਿ ਸਕਦੇ।
ਸੋ ਸ਼ਬਦ ਵੀ ਦੱਸਦੇ ਨੇ ਕਿੰਨਾ ਕੁ ਭਾਵੁਕ ਹੋਇਆ ਨੌਜਵਾਨ ਸੇਵਾ ਕਰਦਾ ਹੋਇਆ, ਪਿਛਲੇ 3-4 ਸਾਲਾਂ ਤੋਂ ਸੇਵਾ ਕਰ ਰਿਹਾ ਹੈ। ਸੋ ਇਸ ਤਰ੍ਹਾਂ ਸੰਗਤਾਂ ਜਿਹੜੀਆਂ ਹੈਗੀਆਂ ਨੇ ਪਹੁੰਚੀਆਂ ਹੋਈਆਂ ਨੇ ਨਤਮਸਤਕ ਹੋਣ ਦੇ ਲਈ। ਸੋ ਬਾਬਾ ਜ਼ੋਰਾਵਰ ਸਿੰਘ ਜੀ, ਫਤਿਹ ਸਿੰਘ ਜੀ ਦੀ ਲਾਸਾਨੀ ਸ਼ਹਾਦਤ ਨੂੰ ਚੇਤੇ ਕਰਕੇ ਹਰ ਇੱਕ ਵਿਅਕਤੀ ਦੀ ਅੱਖ ਜਿਹੜੀ ਹੈ ਅੱਜ ਨਮ ਹੋ ਰਹੀ ਹੈ। ਇਹ ਉਹੀ ਠੰਡਾ ਬੁਰਜ ਹੈ ਜਿਸ ਦੇ ਉੱਪਰ ਕੈਦ ਕੀਤੇ ਗਏ ਸੀਗੇ ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦੇ ਜ਼ੋਰਾਵਰ ਸਿੰਘ ਜੀ, ਫਤਿਹ ਸਿੰਘ ਜੀ। ਸੋ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆ ਰਹੀਆਂ ਨੇ ਦਰਸ਼ਨ ਕਰਨ ਵਾਸਤੇ ਇਸ ਪਵਿੱਤਰ ਸਥਾਨ ਦੇ, ਜਿਸ ਨੂੰ ਠੰਡਾ ਬੁਰਜ ਕਿਹਾ ਜਾਂਦਾ ਹੈ, ਕਿਉਂਕਿ ਇਹ ਉਚਾਈ ਤੇ ਸੀਗਾ। ਉਸ ਵੇਲੇ ਸਰਸਾ ਨਦੀ ਦਾ ਉੱਪਰਲਾ ਜਿਹੜਾ ਪਰਾ ਚੱਲਦਾ ਸੀਗਾ, ਕਹਿੰਦੇ ਉਹਦੇ ਉੱਪਰ ਵੀ ਬਰਫ਼ ਜੰਮ ਜਾਇਆ ਕਰਦੀ ਸੀਗੀ। ਇੰਨੀ ਜ਼ਿਆਦਾ ਠੰਡ ਹੁੰਦੀ ਸੀਗੀ, ਇੰਨੀ ਜ਼ਿਆਦਾ ਸਰਦ ਹੁੰਦੀ ਸੀਗੀ। ਸੋ ਅਸੀਂ ਉਸ ਸਥਾਨ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਸੀ। ਇਸੇ ਤਰ੍ਹਾਂ 3 ਦਿਨ ਤੱਕ ਜੋੜ ਮੇਲ ਚੱਲਦੇ ਰਹਿਣਗੇ।